ਅੱਜ ਲਗਭਗ ਪੰਜਾਬ ਵਿੱਚ ਸਰਕਾਰ ਬਣਾਈ ਨੂੰ 1.5 ਸਾਲ ਦੇ ਕਰੀਬ ਹੋ ਚੁੱਕਿਆ ਤੇ 1.5 ਸਾਲ ਦੇ ਵਿੱਚ ਚੌਥੀ ਵਾਰ ਅੱਜ ਮੰਤਰੀ ਬਦਲ ਕੇ ਦੁਬਾਰਾ ਨਵੇਂ ਮੰਤਰੀ ਹੋਰ ਬਣਾਏ ਜਾ ਰਹੇ ਨੇ। 4-5 ਦੇ ਕਹਿੰਦੇ ਜਿਵੇਂ ਖਬਰਾਂ ਚੱਲ ਰਹੀਆਂ ਨੇ ਕਿ ਅਸਤੀਫੇ ਲਏ ਜਾ ਰਹੇ ਨੇ, 4-5 ਨੂੰ ਨਵੇਂ ਬਣਾਇਆ ਜਾ ਰਿਹਾ। ਪਹਿਲੀ ਗੱਲ ਤਾਂ ਬਦਲੇ ਕਿਉਂ ਜਾ ਰਹੇ ਨੇ, ਇਹਨਾਂ ਬਾਰੇ ਸਰਕਾਰ ਨੂੰ ਦੱਸਣਾ ਚਾਹੀਦਾ ਕਿ ਜਿਹੜਾ ਇੱਕ ਮਜ਼ਾਕ ਹੀ ਬਣਾ ਰੱਖਿਆ ਕਿ ਹਰੇਕ 6 ਮਹੀਨੇ ਬਾਅਦ ਮੰਤਰੀ ਬਦਲ ਦਿਓ ਤੇ ਨਵੇਂ ਪੁਰਾਣੇ ਹਟਾ ਕੇ ਨਵੇਂ ਬਣਾ ਦਿਓ, ਪਰ ਕਾਰਨ ਕੁਝ ਨਹੀਂ ਦੱਸਦੇ ਕਿ ਬਦਲੇ ਕਿਉਂ ਗਏ। ਪਰ ਜੇ ਕੋਈ ਬਦਲਣਾ ਹੀ ਸੀ, ਸਭ ਤੋਂ ਪਹਿਲਾਂ ਤਾਂ ਮੈਂ ਇਹ ਸਾਰੇ ਪੰਜਾਬੀਆਂ ਸਾਹਮਣੇ ਗੱਲ ਰੱਖਣੀ ਚਾਹੁੰਦਾ ਹਾਂ, ਹਰ ਪੰਜਾਬੀ ਦੀ ਆਵਾਜ਼ ਵੀ ਹੈ ਕਿ ਜੇ ਬਦਲਣਾ ਸੀ ਤਾਂ ਗ੍ਰਹਿ ਮੰਤਰੀ ਬਦਲਦੇ, ਤੇ ਪੰਜਾਬ ਦਾ ਗ੍ਰਹਿ ਮੰਤਰੀ ਹੈ ਪੰਜਾਬ ਦਾ ਮੁੱਖ ਮੰਤਰੀ, ਕਿਉਂਕਿ ਜੋ ਹਾਲਾਤ ਅੱਜ ਪੰਜਾਬ ਦੇ ਬਣੇ ਹੋਏ ਨੇ, ਜੋ 2.5 ਸਾਲ ਦੇ ਵਿੱਚ ਅੱਜ ਕਾਨੂੰਨ ਵਿਵਸਥਾ ਦਾ ਹਾਲ ਹੈ, ਹਾਲਾਤ ਇੱਥੋਂ ਤੱਕ ਨੇ ਕਿ ਮਾਨਯੋਗ ਡੀਜੀਪੀ ਸਾਹਿਬ ਹਾਈ ਕੋਰਟ ਦੇ ਵਿੱਚ, ਮਾਨਯੋਗ ਹਾਈ ਕੋਰਟ ਦੇ ਵਿੱਚ ਮੰਨੇ ਨੇ ਕਿ ਜਦੋਂ ਦੀ ਲਾਰੈਂਸ ਬਿਸ਼ਨੋਈ ਦੀ ਖਰੜ ਦੇ ਮੋਹਾਲੀ ਸੀਆਈਏ ਸਟਾਫ ਦੇ ਵਿੱਚ ਇੰਟਰਵਿਊ ਹੋਈ ਆ, ਪੰਜਾਬ ਦੇ ਵਿੱਚ ਫਿਰੌਤੀਆਂ ਤੇ ਡਕੈਤੀਆਂ ਤੇ ਧਮਕੀਆਂ ਦੇ ਕੇਸ ਵੱਧ ਗਏ ਨੇ। ਅੱਜ ਹਰੇਕ ਵਪਾਰੀ ਨੂੰ, ਹਰੇਕ ਇੱਕ ਕੰਮ ਕਰਨ ਵਾਲੇ ਇਨਸਾਨ ਨੂੰ ਕੰਮ ਕਰਨਾ ਪੰਜਾਬ ਵਿੱਚ ਔਖਾ ਹੋਇਆ ਪਿਆ। ਧਮਕੀਆਂ, ਫਿਰੌਤੀਆਂ, ਹਾਲਾਤ ਬਦ ਤੋਂ ਬੱਤਰ ਬਣੇ ਪਏ ਨੇ। ਪਰ ਗ੍ਰਹਿ ਮੰਤਰੀ ਤਾਂ ਮਹਾਰਾਜਾ ਸਰਤੌਜ ਨੇ, ਉਹਨਾਂ ਨੂੰ ਕੋਈ ਅਸਰ ਨਹੀਂ ਪੈਂਦਾ। ਤਾਂ ਹੀ ਅਸੀਂ ਕਹਿੰਦੇ ਹਾਂ ਕਿ ਇਹ ਨਵੇਂ ਮਾਡਰਨ ਅਬਦਾਲੀ ਨੇ। ਉਹ ਕਹਾਣੀ ਫਿਲਮ ਨਹੀਂ ਆਈ ਸੀ ਅਲੀ ਬਾਬਾ 40 ਚੋਰ? ਭਾਈ ਜਿਹੜੇ ਪਿਛਲੇ ਉਹ ਤਾਂ ਬਦਲੀ ਜਾਂਦੇ ਹੋ, ਜਿਹੜਾ ਅਲੀ ਬਾਬਾ ਉਹ ਤਾਂ ਬਦਲੋ। ਅਲੀ ਬਾਬਾ ਤਾਂ ਉਹੀ ਆ। ਤੇ ਅੱਗੇ ਦਿੱਲੀ ਵਾਲੀ ਜਿਹੜੀ ਸਿਮਸਮ ਹੈ, ਜਿੱਥੇ ਸਾਰਾ ਕੁਝ ਜਾ ਰਿਹਾ, ਉਹ ਵੀ ਉਹੀ ਆ। ਤੇ ਜਿਹੜੀਆਂ ਖਬਰਾਂ ਦੇ ਮੁਤਾਬਕ ਤੁਸੀਂ ਮੰਤਰੀ ਬਦਲ ਰਹੇ ਹੋ, ਨਵੇਂ ਬਣ ਰਹੇ ਹੋ, ਉਹਦੇ 'ਚ ਕਿਤੇ ਵੀ ਸਾਨੂੰ ਹਰਜੋਤ ਬੈਂਸ, ਜਿਹਦੇ ਤੇ ਤਾਜ਼ਾ ਤਾਜ਼ਾ 100 ਕਰੋੜ ਦਾ NRI ਵੀਰਾਂ ਨਾਲ ਠੱਗੀ ਦਾ ਇਲਜ਼ਾਮ ਹੈ, ਜਿਹਦੇ ਅਸਤੀਫੇ ਬਾਰੇ ਅਸੀਂ ਯੂਥ ਅਕਾਲੀ ਦਲ ਵੱਲੋਂ ਪ੍ਰੋਟੈਸਟ ਵੀ ਕੀਤਾ, ਉਹਦੇ ਕਿਤੇ ਖਬਰ ਨਹੀਂ ਦਿਖ ਰਹੀ। ਮੈਨੂੰ ਲੱਗਦਾ ਨਹੀਂ ਕਿ ਹਲੇ ਵੀ ਉਹ ਜਿਹੜਾ ਨਗੀਨਾ ਉਹਨੂੰ ਬਦਲਣਗੇ। ਹਲੇ ਵੀ ਹਾਲਾਤ ਇਹ ਨੇ ਕਿ ਕਟਾਰੂ ਚੱਕ ਵਰਗੇ ਜਿਹੜੇ ਨਗ ਨੇ ਉਹ ਸਾਂਭ ਕੇ ਰੱਖੇ ਹੋਏ ਨੇ, ਉਹਨਾਂ ਦੀ ਕਿਤੇ ਮੈਨੂੰ ਦਿਖੀ ਨਹੀਂ ਕਿਤੇ ਕਿਸੇ ਨਿਊਜ਼ ਚੈਨਲ ਤੇ ਫੋਟੋ ਕਿ ਉਹਨਾਂ ਨੂੰ ਬਦਲਿਆ ਜਾ ਰਿਹਾ। ਤੇ ਹਾਲਾਤ ਇਹ ਨੇ ਕਿ 6 ਮਹੀਨੇ ਬਾਅਦ ਮੰਤਰੀ ਬਦਲ ਦਿੰਦੇ ਨੇ, ਪਰ ਬਦਲਦੇ ਕਿਉਂ ਨੇ ਇਹ ਦੱਸਦੇ ਨਹੀਂ। ਅਸੀਂ ਤੁਹਾਨੂੰ ਦੱਸਦੇ ਹਾਂ ਕਿ ਕਾਰਨ ਕੀ ਆ।
ਜਿਹੜਾ ਇਹਨਾਂ ਦਾ ਉਸਤਾਦ ਕੇਜਰੀਵਾਲ ਸਾਹਿਬ ਐਦਾਂ ਹੀ ਕੈਮਰਿਆਂ ਦੇ ਸਾਹਮਣੇ ਬੈਠ ਕੇ ਕਹਿੰਦਾ ਸੀ ਕਿ ਪੰਜਾਬ को हम स्वर्ग बना देंगे, 20,000 करोड़ हम ਮਾਈਨਿੰਗ से बचा लेंगे। ਕਹਿੰਦੇ ਰੇਤਾ ਚੋਰੀ ਤੋਂ 20,000 ਬਚਾ ਲੂੰਗੇ। ਕੇਜਰੀਵਾਲ ਦੀ ਵਰਡਿੰਗ ਸੀ ਵੋਟਾਂ ਤੋਂ ਪਹਿਲਾਂ ਤੇ ਭਗਵੰਤ ਮਾਨ ਦੀ ਕਿ 20,000 ਅਸੀਂ ਰੇਤੇ ਚੋਂ ਬਚਾਵਾਂਗੇ, 30,000 ਕਰੋੜ ਦੀ ਅਸੀਂ ਪੰਜਾਬ ਦੇ ਵਿੱਚ ਜਿਹੜੀ ਰਿਸ਼ਵਤਖੋਰੀ ਆ ਉਹਨੂੰ ਬੰਦ ਕਰਕੇ ਬਚਾਵਾਂਗੇ। ਮਤਲਬ 50-60 ਹਜ਼ਾਰ ਕਰੋੜ ਰੁਪਈਆ ਕਹਿੰਦੇ ਬਚਾ ਕੇ ਉਹ ਪੰਜਾਬ ਤੇ ਲਾਵਾਂਗੇ। ਤੇ ਜੇ ਪੰਜਾਬ ਦੇ ਵਿੱਚ ਇੰਨਾ ਹੀ ਵਧੀਆ ਰਾਜ ਚੱਲ ਰਿਹਾ ਕਿ ਰੇਤੇ ਦੀ ਚੋਰੀ ਰੁਕ ਗਈ ਤੇ ਭ੍ਰਿਸ਼ਟਾਚਾਰ ਮੁਕਤ ਪੰਜਾਬ ਹੋ ਗਿਆ, ਇਹਦਾ ਮਤਲਬ ਸਿੱਧਾ ਸਿੱਧਾ 50-60 ਹਜ਼ਾਰ ਕਰੋੜ ਤਾਂ ਤੁਹਾਡੇ ਮੁਤਾਬਕ ਤੁਸੀਂ ਇੱਕ ਸਾਲ ਦਾ ਬਚਾ ਲਿਆ। ਤੇ ਜੇ ਆਪਾਂ ਉਹਨੂੰ ਗੁਣਾ 2.5 ਤੇ ਕਰੀਏ ਤਾਂ 1.25 ਲੱਖ ਕਰੋੜ ਬਣਦਾ, 1 ਲੱਖ ਕਰੋੜ 25,000, 1.25 ਲੱਖ ਕਰੋੜ। ਇਹਦਾ ਮਤਲਬ ਤੁਸੀਂ ਉਹ ਬਚਾਇਆ ਤੁਹਾਡੇ ਮੁਤਾਬਕ, ਸਾਨੂੰ ਤਾਂ ਪਤਾ ਕੀ ਕੀਤਾ ਕੱਖ ਨਹੀਂ, ਤੇ 1 ਲੱਖ ਕਰੋੜ ਦਾ ਹੀ ਕਰਜ਼ਾ। ਹੁਣ ਸਮਝ ਇਹ ਨਹੀਂ ਆ ਰਹੀ ਕਿ ਇਹ 2.25 ਲੱਖ ਕਰੋੜ, 2.25 ਲੱਖ ਹਜ਼ਾਰ ਕਰੋੜ, 1 ਲੱਖ ਹਜ਼ਾਰ ਕਰੋੜ ਜਿਹੜਾ ਤੁਸੀਂ ਕਰਜ਼ਾ ਲਿਆ ਤੇ 1.25 ਲੱਖ ਹਜ਼ਾਰ ਕਰੋੜ ਜਿਹੜਾ ਤੁਸੀਂ ਭ੍ਰਿਸ਼ਟਾਚਾਰ ਤੇ ਰੇਤੇ ਚੋਰੀ ਚੋਂ ਬਚਾਇਆ, ਇਹ ਗਿਆ ਕਿੱਧਰ? ਨਾ ਤਾਂ ਪੰਜਾਬ 'ਚ ਕਿਤੇ ਇੰਟ ਲੱਗੀ ਦਿਖਦੀ ਆ, ਨਾ ਪੰਜਾਬ 'ਚ ਕੋਈ ਨਵਾਂ ਹਸਪਤਾਲ ਬਣਿਆ, ਨਾ ਪੰਜਾਬ 'ਚ ਕੋਈ ਨਵਾਂ ਸਕੂਲ ਬਣਿਆ, ਨਾ ਪੰਜਾਬ ਦੇ ਵਿੱਚ ਕੋਈ ਹੋਰ ਕੋਈ ਵੱਡੀ ਤੁਸੀਂ ਕੋਈ ਸੜਕ, ਕੋਈ ਵੱਡੀ ਯੋਜਨਾ ਲਿਆਂਦੀ ਆ। ਇਹ ਸਾਰਾ ਕੁਝ ਗਿਆ ਕਿੱਧਰ? ਤੇ ਮੰਤਰੀ ਤੁਸੀਂ ਐਂ ਬਦਲ ਦਿੰਦੇ ਹੋ ਵੀ ਜਿਵੇਂ ਕੋਈ ਸ਼ਾਮ ਨੂੰ ਸ਼ਰਟ ਲਾਹ ਦਿੰਦਾ ਹੁੰਦਾ। ਹਾਲਾਤ ਇਹ ਨੇ ਕਿ ਜਿਹੜਾ ਭ੍ਰਿਸ਼ਟਾਚਾਰ ਰੋਕਣ ਦੀ ਗੱਲ ਕਰਦੇ ਸੀ, ਜਿਹੜੇ ਰੇਤਾ ਚੋਰੀ ਰੋਕਣ ਦੀ ਗੱਲ ਕਰਦੇ ਸੀ, ਉਹ ਡਬਲ ਹੋ ਗਈ ਹੈ। ਪੰਜਾਬ ਦੇ ਵਿੱਚ ਭ੍ਰਿਸ਼ਟਾਚਾਰ ਡਬਲ ਹੋ ਗਿਆ, ਪੰਜਾਬ ਦੇ ਵਿੱਚ ਰੇਤਾ ਚੋਰੀ ਦੇ ਹੱਦ ਬੰਨੇ ਟੁੱਟ ਗਏ ਨੇ। ਆ ਤਾਂ ਹੀ ਤਾਂ ਆਪਣੇ ਮੰਤਰੀਆਂ ਨੂੰ ਸਾਂਭ ਸਾਂਭ ਰੱਖ ਰਹੇ ਨੇ ਉਹਨਾਂ ਨੂੰ, ਜਿਨ੍ਹਾਂ ਦੇ ਨਾਂ ਬਾਲ-ਬਾਲ ਉਛਲਦੇ ਨੇ, ਉਹਨਾਂ ਬਾਰੇ ਤਾਂ ਕਦੇ ਗੱਲ ਨਹੀਂ ਕਰਦੇ। ਸੋ ਹਾਲਾਤ ਇਹ ਨੇ ਕਿ ਅੱਜ ਮਾਨ ਸਾਹਿਬ ਨੂੰ ਚੌਥੀ ਵਾਰ ਆਪਣੇ 4-5 ਮੰਤਰੀਆਂ ਦੇ ਅਸਤੀਫੇ ਲੈ ਕੇ ਨਵੇਂ ਮੰਤਰੀ ਬਣਾਉਣ ਦੀ ਜਿਹੜੀ ਆ ਉਹ ਕਦਮ ਚੁੱਕਣਾ ਪੈ ਰਿਹਾ। ਪਰ ਇਹ ਮੰਤਰੀ ਬਦਲਣ ਦੇ ਨਾਲ ਕੱਖ ਨਹੀਂ ਪੰਜਾਬ ਦਾ ਸਿਮਰਨਾ। ਇਹ ਤਾਂ ਸਾਨੂੰ ਐਂ ਲੱਗਦਾ ਜਿਵੇਂ ਕੋਈ ਪੈਕੇਜ ਮੰਤਰੀ ਦੀ ਗੇਮ ਚੱਲਦੀ ਹੋਵੇ ਕਿ 6 ਮਹੀਨੇ ਤੇਰੇ, 6 ਮਹੀਨੇ ਤੇਰੇ, 6 ਮਹੀਨੇ ਤੂੰ ਕੋਟਾ ਪੂਰਾ ਕਰ ਲੈ, 6 ਮਹੀਨੇ ਤੂੰ ਕੋਟਾ ਪੂਰਾ ਕਰ ਲੈ। ਇਹ ਹਿਸਾਬ ਨਾਲ ਤਾਂ 92 ਦੇ ਵਿੱਚੋਂ 50-60 ਤਾਂ ਮੈਨੂੰ ਲੱਗਦਾ 5 ਸਾਲ ਦੇ ਵਿੱਚ ਮੰਤਰੀ ਬਣ ਜਾਣੇ ਨੇ।
ਮੰਤਰੀ ਵੀ ਬਦਲ ਲਓ, ਕੋਈ ਹਰਜ ਨਹੀਂ। ਸਾਡੇ ਕਿੰਨੀਓ ਮਹੀਨੇ ਬਾਅਦ ਮੰਤਰੀ ਬਦਲ ਕੇ ਨਵੇਂ ਬਣਾ ਲਓ, ਪਰ ਪੰਜਾਬ ਦਾ ਤਾਂ ਕੁਝ ਕਰੋ। ਜਿਹੜੇ ਪੰਜਾਬੀਆਂ ਨੇ ਤੁਹਾਨੂੰ ਵੋਟ ਪਾਤੀ ਭਰੋਸੇ 'ਚ ਆ ਕੇ, ਤੁਹਾਡੀਆਂ ਗੱਲਾਂ 'ਚ ਆ ਕੇ, ਉਹਨਾਂ ਨੂੰ ਕਿਸ ਆਸਰੇ ਛੱਡਿਆ ਹੋਇਆ ਤੁਸੀਂ? NRIਆਂ ਨਾਲ ਤੁਹਾਡੇ ਮੰਤਰੀ ਠੱਗੀਆਂ ਮਾਰ ਰਹੇ ਨੇ। ਤੁਹਾਡੇ ਆ ਮੀਡੀਆ ਦੇ ਮਾਧਿਅਮ ਰਾਹੀਂ NRI ਵੀਰ ਵੀ ਸੁਣਦੇ ਹੋਣਗੇ। ਇਹਨਾਂ ਦੇ ਮੰਤਰੀ ਠੱਗੀਆਂ ਮਾਰ ਰਹੇ ਨੇ, ਕੋਈ ਭ੍ਰਿਸ਼ਟਾਚਾਰ ਨਹੀਂ ਰੁਕ ਰਿਹਾ। ਮੰਤਰੀ ਇਹਨਾਂ ਦੇ ਤੇ MLA ਜਿਨ੍ਹਾਂ ਦੇ ਨਾਮ ਆਉਣ ਵਾਲੇ ਦਿਨਾਂ 'ਚ ਸਾਹਮਣੇ ਆਉਣ ਲੱਗ ਜਾਣੇ ਨੇ ਕਿ ਜਿਹੜੇ ਭ੍ਰਿਸ਼ਟਾਚਾਰ ਦੇ ਵਿੱਚ ਫਸੇ ਹੋਏ ਨੇ, ਕਾਨੂੰਨ ਵਿਵਸਥਾ ਦਾ ਬੁਰਾ ਹਾਲ ਹੈ। ਸੋ ਇਸ ਲਈ ਜਿਹੜਾ ਇਹ ਰੱਦੋ ਬਦਲ ਕਰ ਰਹੇ ਨੇ, ਇਹਦਾ ਕੋਈ ਫਾਇਦਾ ਨਹੀਂ। ਇਹ ਸਿਰਫ ਤੁਸੀਂ ਇੱਕ ਵਿਖਾਵਾ ਕਰ ਰਹੇ ਹੋ। ਜਦੋਂ ਤੱਕ ਪੰਜਾਬ ਦਾ ਮੁੱਖ ਮੰਤਰੀ ਪੰਜਾਬ ਬਾਰੇ ਨਹੀਂ ਸੋਚਦਾ, ਉਦੋਂ ਤੱਕ ਪੰਜਾਬ ਦਾ ਭਲਾ ਨਹੀਂ ਹੋਣਾ, ਕਿਉਂਕਿ ਇਹ ਸਾਰਾ ਕੁਝ, ਇਹ ਸਾਰਾ ਪੈਕੇਜ ਦਿੱਲੀਓਂ ਚੱਲ ਰਿਹਾ, ਸਾਰੇ ਆਰਡਰ ਦਿੱਲੀ ਤੋਂ ਹੋ ਰਹੇ ਨੇ। ਤੇ ਜਦੋਂ ਤੱਕ ਦਿੱਲੀ ਦੀ ਸਿੱਧੀ ਦਖਲਅੰਦਾਜ਼ੀ ਪੰਜਾਬ ਦੇ ਵਿੱਚ ਰਹਿਣੀ ਹੈ, ਪੰਜਾਬ ਦਾ ਕਦੇ ਭਲਾ ਨਹੀਂ ਹੋਣਾ। ਜਿਹੜੀਆਂ ਮਾਈਨਿੰਗ ਨੀਤੀਆਂ, ਜਿਹੜੀਆਂ ਐਕਸਾਈਜ਼ ਨੀਤੀਆਂ ਦਿੱਲੀ ਦੀਆਂ ਤੇ ਜਿਹਦੇ 'ਚ ਇਹਨਾਂ ਦੇ ਪ੍ਰਧਾਨ ਤੇ ਡਿਪਟੀ ਸੀਐਮ ਅੰਦਰ ਰਹਿ ਕੇ ਆਏ ਨੇ, ਉਹੀ ਨੀਤੀਆਂ, ਉਹੀ ਬੰਦੇ ਇਹਦੇ 'ਚ ਇਨਵੋਲਵ ਨੇ। ਸੋ ਇਸ ਲਈ ਅੱਜ ਪੰਜਾਬ ਦੇ ਹਾਲਾਤ ਇਹ ਨੇ ਕਿ 6 ਮਹੀਨੇ ਬਾਅਦ ਮੰਤਰੀ ਬਦਲਦੇ ਨੇ, ਪਰ ਪੰਜਾਬ ਦੇ ਹਾਲਾਤ ਨਹੀਂ ਬਦਲ ਰਹੇ। ਆ ਹਰਜੋਤ ਬੈਂਸ, ਕਟਾਰੂ ਚੱਕ, ਧਾਲੀਵਾਲ, ਇਹ ਨਗੀਨੇ ਪਤਾ ਨਹੀਂ ਹੁਣ ਕਿਉਂ ਸਾਂਭ ਕੇ, ਕਿਹੜਾ ਇਹ ਮਤਲਬ ਜ਼ਿਆਦਾ ਇਹਨਾਂ ਦੇ ਨਾਲ ਪਿਆਰ ਆ ਜਾਂ ਕੀ ਸਿਸਟਮ ਚੱਲ ਰਿਹਾ, ਇਹ ਤਾਂ ਹੁਣ ਆਉਣ ਵਾਲੇ ਸਮੇਂ 'ਚ ਪਤਾ ਲੱਗੂਗਾ। ਪਰ ਇਹ ਨਗੀਨੇ ਜਿਹੜੇ ਸਾਂਭ ਕੇ ਰੱਖੇ ਗਏ ਨੇ, ਇਹ ਵੀ ਬੜਾ ਅਫਸੋਸਨਾਕ ਹੈ ਕਿ ਬਿਲਕੁਲ ਸਰਕਾਰ ਆ ਜਿਹੜੀ ਝੂਠ ਤੇ, ਠੱਗੀ ਤੇ ਪੰਜਾਬ ਨੂੰ ਲੁੱਟਣ ਤੇ ਲੱਗੀ ਹੋਈ ਆ। ਤਾਂ ਹੀ ਅਸੀਂ ਕਹਿੰਦੇ ਆ ਕਿ ਇਹ ਮਾਡਰਨ ਅਬਦਾਲੀ ਨੇ। ਉਹ ਭਾਈ ਅਬਦਾਲੀ ਇੱਧਰੋਂ ਆਇਆ ਸੀ, ਇਹ ਦਿੱਲੀੋਂ ਆਏ ਨੇ, ਸਿਰਫ ਰੂਪ ਬਦਲਿਆ, ਪਰ ਅਬਦਾਲੀ ਤੋਂ ਘੱਟ ਨਹੀਂ ਇਹਨਾਂ ਨੇ ਪੰਜਾਬ ਨਾਲ ਕਰਨੀ। ਸੋ ਪੰਜਾਬ ਦੇ ਹੱਕ ਲਈ, ਪੰਜਾਬ ਬਚਾਉਣ ਲਈ, ਪੰਜਾਬ ਦੀ ਤਰੱਕੀ ਲਈ ਤੇ ਪੰਜਾਬ ਦੇ ਨਾਲ ਹੋ ਰਹੀ ਲੁੱਟ ਖਸੁੱਟ ਤੇ ਧੱਕੇ ਲਈ ਆਪਾਂ ਨੂੰ ਸਾਰਿਆਂ ਨੂੰ ਹਿੱਕ ਡਾਹ ਕੇ ਲੜਾਈ ਲੜਨੀ ਚਾਹੀਦੀ ਆ, ਆਵਾਜ਼ ਚੱਕਣੀ ਚਾਹੀਦੀ ਆ, ਕਿਉਂਕਿ ਜੇ ਬੋਲਾਂਗੇ, ਲੜਾਂਗੇ ਤਾਂ ਸ਼ਾਇਦ ਕੋਈ ਮਾੜਾ ਮੋਟਾ ਬਚਾਅ ਹੋ ਜੇ, ਨਹੀਂ ਇਹਨਾਂ ਨੇ ਕੋਈ ਆਪਣਾ ਭਲਾ ਨਹੀਂ ਕਰਨਾ।